ਪੂਰਾ ਸੰਸਾਰ ਕੋਰੋਨਾ ਜਿਹੀ ਮਹਾਮਾਰੀ ਨਾਲ ਜੂਝ ਰਿਹਾ ਅਤੇ ਭਾਰਤ ਵਿੱਚ ਤਾਂ ਇਸ ਦਾ ਪ੍ਰਕੋਪ ਬਹੁਤ ਹੀ ਤੇਜ਼ੀ ਨਾਲ ਵੱਧ ਰਿਹਾ ਹੈ, ਜਿਸ ਕਾਰਨ ਪੰਜਾਬ ਸਰਕਾਰ ਵੱਲੋਂ lockdown ਲਗਾ ਦਿੱਤਾ ਗਿਆ। ਇਸੇ ਤਹਿਤ ਸ਼੍ਰੀ ਮੁਕਤਸਰ ਸਾਹਿਬ ਦੇ ਬਾਜ਼ਾਰ ਬਿਲਕੁਲ ਬੰਦ ਅਤੇ ਬਾਜ਼ਾਰਾਂ ਦੇ ਵਿੱਚ ਸੁੰਨਸਾਨ ਅਤੇ ਬਾਜ਼ਾਰਾਂ ਦੇ ਵਿੱਚ ਪੁਲਿਸ ਤਾਇਨਾਤ ਹੈ। ਲੋਕਾਂ ਦੀ ਆਵਾਜਾਈ ਬਿਲਕੁਲ ਬਹੁਤ ਘੱਟ ਨਜ਼ਰ ਆਈ ਹੈ। ਇਸ ਮੌਕੇ ਡਿਊਟੀ ਤੇ ਤਾਇਨਾਤ ਬਿੰਦਰਪਾਲ ਸਿੰਘ ਏਐਸਆਈ ਨੇ ਦੱਸਿਆ ਕਿ ਪੰਜਾਬ ਸਰਕਾਰ ਅਤੇ ਸਾਡੇ ਮਾਣਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਤੇ ਡੀਸੀ ਸਾਹਿਬ ਦੀ ਅਨਾਉਂਸਮੈਂਟ ਦੇ ਕਾਰਨ ਬਾਜ਼ਾਰ ਬਿਲਕੁਲ ਬੰਦ ਹਨ। ਇਸ ਬੰਦ ਦੌਰਾਨ ਜ਼ਰੂਰਤਮੰਦ ਲੋਕ ਹੀ ਘਰਾਂ ਚੋਂ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਨਿਕਲ ਰਹੇ ਹਨ। ਜੇਕਰ ਕੋਈ ਸ਼ਰਾਰਤੀ ਅਨਸਰ ਜਾਂ ਬੱਚੇ ਬਾਹਰ ਨਿਕਲਦੇ ਹਨ ਤਾਂ ਉਹਨਾਂ ਦੇ ਚਲਾਨ ਵੀ ਕੱਟੇ ਜਾਣਗੇ। ਇਸ ਦੇ ਨਾਲ ਹੀ ਸ਼੍ਰੀ ਮੁਕਤਸਰ ਸਾਹਿਬ 'ਚ sunday lockdown ਦੌਰਾਨ ਵੀ ਰੇਲ ਸੇਵਾਵਾਂ ਬਹਾਲ ਰਹੀਆਂ। ਦੁਕਾਨਾਂ ਬੰਦ ਹੋਣ ਦੇ ਚੱਲਦਿਆਂ ਜਿੱਥੇ ਬਾਜ਼ਾਰਾਂ 'ਚ ਸੰਨਾਟਾ ਪਸਰਿਆ ਰਿਹਾ, ਉੱਥੇ ਹੀ ਬਾਜ਼ਾਰਾਂ 'ਚ ਵੀ ਆਵਾਜਾਈ ਜ਼ਰੂਰ ਜਾਰੀ ਰਹੀ। ਫਾਜ਼ਿਲਕਾ ਬਠਿੰਡਾ ਡੀਐਮਓ ਟ੍ਰੇਨ ਸਵੇਰੇ ਪੌਣੇ ਨੌ ਵਜੇ ਆਪਣੇ ਸਹੀ ਟਾਈਮ ਤੇ ਬਠਿੰਡਾ ਤੋਂ ਮੁਕਤਸਰ ਰੇਲਵੇ ਸਟੇਸ਼ਨ ਪਹੁੰਚੀ ਅਤੇ ਸਵਾਰੀਆਂ ਨੂੰ ਲੈ ਕੇ ਫਾਜ਼ਿਲਕਾ ਦੇ ਲਈ ਰਵਾਨਾ ਹੋਈ। ਗੱਡੀ 'ਚ ਯਾਤਰੀ ਸਵਾਰੀਆਂ ਕਰਦੇ ਨਜ਼ਰ ਆਏ। ਹਾਲਾਂਕਿ ਦੁਕਾਨਾਂ ਬੰਦ ਹੋਣ ਦੇ ਚੱਲਦਿਆਂ ਬਾਜ਼ਾਰਾਂ 'ਚ ਰੌਣਕ ਗਾਇਬ ਰਹੀ, ਪਰ ਵਹੀਕਲਾਂ ਤੇ ਲੋਕ ਆਉਂਦੇ ਜਾਂਦੇ ਨਜ਼ਰ ਆਏ। ਟ੍ਰੇਨ ਦੇ ਸਟੇਸ਼ਨ ਤੇ ਪਹੁੰਚਦਿਆਂ ਹੀ ਕਾਫੀ ਯਾਤਰੀ ਜਿੱਥੇ ਮੁਕਤਸਰ ਉਤਰਦੇ ਦਿਖੇ, ਉੱਥੇ ਹੀ ਫਾਜ਼ਿਲਕਾ ਜਾਣ ਵਾਲੀਆਂ ਸਵਾਰੀਆਂ ਵੀ ਟ੍ਰੇਨ ਤੇ ਚੜ੍ਹਦੀਆਂ ਨਜ਼ਰ ਆਈਆਂ। ਟ੍ਰੇਨ 'ਚ ਵੀ ਯਾਤਰਾ ਦੌਰਾਨ ਖਿੜਕੀਆਂ ਤੇ ਬਾਰੀਆਂ ਤੇ ਯਾਤਰੀ ਨਜ਼ਰ ਆ ਰਹੇ ਸਨ। ਉਧਰ ਜਲਾਲਾਬਾਦ ਰੋਡ ਤੇ ਓਵਰਬ੍ਰਿਜ ਨਿਰਮਾਣ ਦੇ ਕੰਮ 'ਚ ਜੁਟੇ ਕਰਮਚਾਰੀ ਵੀ ਕੈਂਪ ਦੀ ਭਰਾਈ ਪੂਰੀ ਹੋਣ ਮਗਰੋਂ ਐਤਵਾਰ ਸਵੇਰੇ ਤਰਾਈ ਦਾ ਕੰਮ ਕਰਦੇ ਨਜ਼ਰ ਆਏ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਤੇ ਮਾਨਯੋਗ ਡੀਸੀ ਸਾਹਿਬ ਦੇ ਆਰਡਰਾਂ ਮੁਤਾਬਕ ਤੇ ਸਾਡੇ ਐਸਐਸਪੀ ਸਾਹਿਬ ਦੇ ਮੈਡਮ ਦੇ ਹੁਕਮ ਮੁਤਾਬਕ ਵੈਸੇ ਅੱਜ ਪੰਜਾਬ ਬੰਦ ਦਾ ਸੱਦਾ ਹੈਗਾ, ਜਿਹੜਾ ਲੋਕਾਂ ਨੇ ਬਹੁਤ ਸਮਰਥਨ ਦਿੱਤਾ। ਲੋਕ ਕੋਈ ਇੱਕਾ ਦੁੱਕਾ ਜਿਹੜਾ ਕੋਈ ਕਿਸੇ ਦੀ ਪ੍ਰੋਬਲਮ ਹੈਗੀ ਆ, ਉਹ ਹੀ ਬਾਹਰ ਆ ਰਹੇ ਆ ਤੇ ਜਾਂ ਫਿਰ ਮੈਡੀਕਲ ਦੀਆਂ ਦੁਕਾਨਾਂ ਤੇ ਡੇਅਰੀਆਂ ਖੁੱਲ੍ਹੀਆਂ, ਬਾਕੀ ਸਾਰੇ ਬੰਦ ਆ। ਕੋਈ ਲੋਕ ਪੂਰਾ ਸਾਥ ਦੇ ਰਹੇ ਆ, ਸਾਡਾ ਸਹਿਯੋਗ ਦੇ ਰਹੇ ਆ, ਕੋਈ ਬਾਹਰ ਨਹੀਂ ਆ ਰਿਹਾ।
ਕਈ lockdown ਦੀ ਪਾਲਣਾ ਨਹੀਂ ਕਰਦੇ, ਉਹਨਾਂ ਦੇ ਚਲਾਨ ਚਲੂਨ ਵੀ ਕੱਟੇ ਜਾ ਰਹੇ ਜਾਂ ਕਿਸੇ ਤਰ੍ਹਾਂ?
ਨਹੀਂ ਨਹੀਂ, ਜਿਹੜਾ ਕੋਈ lockdown ਦੀ ਪਾਲਣਾ ਨਹੀਂ ਕਰਦਾ, ਕੋਈ ਤਿੰਨ ਤਿੰਨ ਜਾਂ ਕੋਈ ਮੰਡੀਰ ਖਾਨਾ ਹੈਗੇ ਆ ਜਿਹੜਾ ਕੋਈ ਘੁੰਮਦਾ, ਜਿਨ੍ਹਾਂ ਦੀ ਅਸੀਂ ਪਤਾ ਕਰਦੇ ਉਹਨਾਂ ਤੋਂ ਵੀ ਉਹਦੀ ਜਿਹਦੀ ਪ੍ਰੋਬਲਮ ਆ, ਉਹਨੂੰ ਅਸੀਂ ਛੱਡਦੇ ਹਾਂ, ਨਹੀਂ ਤਾਂ ਅਸੀਂ ਚਲਾਨ ਕਰਨ ਦੇ ਸਾਡੇ ਕੋਲ ਚਲਾਨ ਬੁੱਕ ਕੀ ਕਰਾਂਗੇ।
ਸ਼੍ਰੀ ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z News.